ਹੀਰ ਨੇ ਮਾਂ ਮਲਕੀ ਦੀਆਂ ਝਿੜਕਾਂ ਸੁਣਨ ਤੋਂ ਬਾਅਦ ਆਪਣਾ ਮਨ ਪੱਕਾ ਬਣਾ ਲਿਆ ਤੇ ਉਸ ਨੂੰ ਪਤਾ ਲੱਗ ਗਿਆ ਮੇਰਾ ਭੇਤ ਤਾਂ ਖੁੱਲ੍ਹ ਹੀ ਗਿਆ ਹੈ। ਫਿਰ ਸਿੱਧੇ ਸਿੱਧੇ ਰੂਪ ਦੇ ਵਿੱਚ ਮਾਂ ਨੂੰ ਸੰਬੋਧਿਤ ਹੋ ਗਈ ਕਿ ਰਾਂਝਣੇ ਤੋਂ ਬਿਨਾਂ ਮੇਰਾ ਹੋਰ ਕੋਈ ਸਾਕ ਸਕੀਰੀ ਨਹੀਂ। ਸੂਬਾ ਸਿੰਘ ਲਿਖਦੇ ਨੇ ਕਿ
ਹੀਰ ਛੱਡ ਦੋ ਚਿੱਤੀਆਂ ਕਹਿਣ ਲੱਗੀ, ਨਹੀਂ ਹੋਰ ਵਿਆਹ ਦੀ ਚਾਅ ਮੈਨੂੰ। ਮੈਂ ਤਾਂ ਰਾਂਝਣਾ ਯਾਰ ਕਬੂਲ ਕੀਤਾ, ਮੌਲਾ ਤੋਰਿਆ ਇਸ਼ਕ ਦੇ ਰਾਹ ਮੈਨੂੰ। ਰੂਹਾਂ ਕਾਲਬਾਂ ਸਾਡੀਆਂ ਇੱਕ ਹੋਈਆਂ, ਆਉਣਾ ਚਾਕ ਦੇ ਸਾਹ ਨਾਲ ਸਾਹ ਮੈਨੂੰ। ਮੋੜਾਂ ਮੁਖ ਇਕਰਾਰ ਥੀ ਹਾਰ ਜਾਵਾਂ, ਧੱਕੇ ਪੈਣਗੇ ਵਿੱਚ ਦਰਗਾਹ ਮੈਨੂੰ। ਮਾਏ ਚਾਕ ਤੂੰ ਜਾਨ ਨਿਸਾਰ ਕੀਤੀ, ਮਲਕਨ ਮੌਤ ਦੀ ਨਹੀਂ ਪਰਵਾਹ ਮੈਨੂੰ। ਕਿਹੜਾ ਲੱਭਣਾ ਮੁਣਸ ਜੇ ਹੋਰ ਮੇਰਾ, ਜਿਚ ਕਰੋ ਨਾ ਖਾਬ ਖਾ ਮੈਨੂੰ। ਉਹਦੀ ਅਜ਼ਲ ਤੋਂ ਮੈਂ ਗੁਲਾਮ ਆਈ, ਉਹੀ ਪੀਰ ਮੈਨੂੰ ਉਹੀ ਸ਼ਾਹ ਮੈਨੂੰ। ਮੇਰੇ ਡੱਕਰੇ ਕਈ ਹਜ਼ਾਰ ਕਰਕੇ, ਦਿਓ ਵਿੱਚ ਗੰਡਿਆਲ ਦੇ ਢਾਹ ਮੈਨੂੰ। ਕਰੋ ਬੱਕਰੇ ਵਾਂਗ ਹਲਾਲ ਮੈਨੂੰ, ਦਿਓ ਟੰਗ ਚੁਰਾਹੇ ਵਿੱਚ ਫਾਹ ਮੈਨੂੰ। ਸਾਰੇ ਚੱਲਣੇ ਦੰਡ ਮਨਜ਼ੂਰ ਸਾਹਿਬ, ਪਈ ਇੱਕ ਨਾ ਚਾਕ ਦੀ ਹਾਰ ਮੈਨੂੰ, ਪਈ ਇੱਕ ਨਾ ਚਾਕ ਦੀ ਹਾਰ ਮੈਨੂੰ।